ਆਨਲਾਈਨ ਖਾਣੇ ਦੀ ਡਿਲੀਵਰੀ ਲਈ ਕੂਪਨ, ਆਫਰ ਅਤੇ ਡਿਸਕਾਊਂਟ ਤਾਂ ਹਰ ਕੋਈ ਲੈਂਦਾ ਹੈ, ਪਰ ਸੋਚੋ ਜੇ ਕੋਈ ਦੋ ਸਾਲ ਤੱਕ ਇੱਕ ਵੀ ਪੈਸਾ ਨਾ ਦੇਵੇ ਅਤੇ ਹਰ ਰੋਜ਼ ਮਹਿੰਗਾ ਖਾਣਾ ਮੰਗਵਾ ਕੇ ਇੰਜੋਏ ਕਰਦਾ ਰਹੇ। ਸੁਣਨ ਦੇ ਵਿੱਚ ਥੋੜ੍ਹਾ ਜਿਹਾ ਅਜੀਬ ਲੱਗਦਾ ਹੈ, ਪਰ ਇਹ ਸੱਚ ਹੈ। ਜਾਪਾਨ ਦੇ ਨਾਗੋਆ ਵਿੱਚ ਰਹਿਣ ਵਾਲੇ ਤਾਕੂਆ ਹਿਗਾਸ਼ੀਮੋਤੋ ਨਾਮ ਦੇ ਸ਼ਖਸ ਨੇ ਆਨਲਾਈਨ ਫੂਡ ਡਿਲੀਵਰੀ ਐਪ ਨੂੰ ਪੂਰੇ ਦੋ ਸਾਲ ਤੱਕ ਚੂਨਾ ਲਗਾ ਕੇ ਲਗਭਗ ਇੱਕੀ ਲੱਖ ਰੁਪਏ ਦਾ ਖਾਣਾ ਮੁਫਤ ਖਾ ਲਿਆ। ਰਿਪੋਰਟਾਂ ਦੀ ਮੰਨੀਏ ਤਾਂ ਉਹ ਜਾਪਾਨ ਦੀ ਮਸ਼ਹੂਰ ਫੂਡ ਐਪ ਦਾਮਾਏਕਾਨ ਤੋਂ ਹਰ ਰੋਜ਼ ਮਹਿੰਗੇ ਪਕਵਾਨ ਆਰਡਰ ਕਰਦਾ ਰਿਹਾ ਅਤੇ ਫਿਰ ਇੱਕ ਹੀ ਸ਼ਿਕਾਇਤ ਦਰਜ ਕਰ ਦਿੰਦਾ, ਆਰਡਰ ਨਹੀਂ ਪਹੁੰਚਿਆ। ਐਪ ਹਰ ਵਾਰ ਪੂਰਾ ਰਿਫੰਡ ਕਰ ਦਿੰਦੀ ਸੀ ਅਤੇ ਖਾਣਾ ਵੀ ਉਸਦੇ ਪੇਟ ਵਿੱਚ। ਨਤੀਜਾ, ਖਾਣਾ ਵੀ ਮੁਫਤ, ਪੈਸੇ ਵੀ ਵਾਪਸ। ਇਸ ਧੋਖੇ ਨੂੰ ਕਾਮਯਾਬ ਕਰਨ ਦੇ ਲਈ ਤਾਕੂਆ ਨੇ ਇੱਕ ਸੌ ਚੌਵੀ ਜਾਲਸਾਜ਼ ਖਾਤੇ ਬਣਾਏ। ਹਰ ਵਾਰ ਨਵਾਂ ਨਾਮ, ਨਵਾਂ ਪਤਾ ਅਤੇ ਪ੍ਰੀਪੇਡ ਸਿਮ ਕਾਰਡ ਵਰਤਦਾ ਰਿਹਾ ਤਾਂ ਜੋ ਕੰਪਨੀ ਟਰੈਕ ਹੀ ਨਾ ਕਰ ਸਕੇ। ਦੋ ਸਾਲ ਤੱਕ ਉਹ ਸਿਸਟਮ ਨੂੰ ਚਕਮਾ ਦਿੰਦਾ ਰਿਹਾ, ਪਰ ਆਖਿਰ ਇੱਕ ਆਰਡਰ ਦੌਰਾਨ ਆਈਸਕ੍ਰੀਮ ਅਤੇ ਚਿਕਨ ਸਟੀਕ ਆਰਡਰ ਕਰਨ ਤੋਂ ਬਾਅਦ ਫਿਰ ਰਿਫੰਡ ਮੰਗਣ ਉੱਤੇ ਕੰਪਨੀ ਨੂੰ ਸ਼ੱਕ ਹੋਇਆ। ਜਾਂਚ ਸ਼ੁਰੂ ਹੋ ਗਈ ਅਤੇ ਤੀਹ ਜੁਲਾਈ ਨੂੰ ਉਹ ਕਾਬੂ ਦੇ ਵਿੱਚ ਆ ਗਿਆ। ਇਹ ਮਾਮਲਾ ਸਿਰਫ ਇੱਕ ਫਰਾਡ ਦਾ ਨਹੀਂ, ਇਹ ਸਵਾਲ ਵੀ ਹੈ ਕਿ ਸਮਾਰਟ ਐਪਸ ਤੋਂ ਵੀ ਸਮਾਰਟ ਚਲਾਕੀਆਂ ਕਿਵੇਂ ਕੰਪਨੀਆਂ ਨੂੰ ਕਰੋੜਾਂ ਦਾ ਨੁਕਸਾਨ ਪਹੁੰਚਾ ਸਕਦੀਆਂ ਨੇ। ਆਨਲਾਈਨ ਖਾਣੇ ਦੀ ਡਿਲੀਵਰੀ ਲਈ ਕੂਪਨ, ਆਫਰ ਅਤੇ ਡਿਸਕਾਊਂਟ ਤਾਂ ਹਰ ਕੋਈ ਲੈਂਦਾ ਹੈ, ਪਰ ਸੋਚੋ ਜੇ ਕੋਈ ਦੋ ਸਾਲ ਤੱਕ ਇੱਕ ਵੀ ਪੈਸਾ ਨਾ ਦੇਵੇ ਅਤੇ ਹਰ ਰੋਜ਼ ਮਹਿੰਗਾ ਖਾਣਾ ਮੰਗਵਾ ਕੇ ਇੰਜੋਏ ਕਰਦਾ ਰਹੇ। ਸੁਣਨ ਦੇ ਵਿੱਚ ਥੋੜ੍ਹਾ ਜਿਹਾ ਅਜੀਬ ਲੱਗਦਾ ਹੈ, ਪਰ ਇਹ ਸੱਚ ਹੈ। ਜਾਪਾਨ ਦੇ ਨਾਗੋਆ ਵਿੱਚ ਰਹਿਣ ਵਾਲੇ ਤਾਕੂਆ ਹਿਗਾਸ਼ੀਮੋਤੋ ਨਾਮ ਦੇ ਸ਼ਖਸ ਨੇ ਆਨਲਾਈਨ ਫੂਡ ਡਿਲੀਵਰੀ ਐਪ ਨੂੰ ਪੂਰੇ ਦੋ ਸਾਲ ਤੱਕ ਚੂਨਾ ਲਗਾ ਕੇ ਲਗਭਗ ਇੱਕੀ ਲੱਖ ਰੁਪਏ ਦਾ ਖਾਣਾ ਮੁਫਤ ਖਾ ਲਿਆ। ਰਿਪੋਰਟਾਂ ਦੀ ਮੰਨੀਏ ਤਾਂ ਉਹ ਜਾਪਾਨ ਦੀ ਮਸ਼ਹੂਰ ਫੂਡ ਐਪ ਦਾਮਾਏਕਾਨ ਤੋਂ ਹਰ ਰੋਜ਼ ਮਹਿੰਗੇ ਪਕਵਾਨ ਆਰਡਰ ਕਰਦਾ ਰਿਹਾ ਅਤੇ ਫਿਰ ਇੱਕ ਹੀ ਸ਼ਿਕਾਇਤ ਦਰਜ ਕਰ ਦਿੰਦਾ, ਆਰਡਰ ਨਹੀਂ ਪਹੁੰਚਿਆ। ਐਪ ਹਰ ਵਾਰ ਪੂਰਾ ਰਿਫੰਡ ਕਰ ਦਿੰਦੀ ਸੀ ਅਤੇ ਖਾਣਾ ਵੀ ਉਸਦੇ ਪੇਟ ਵਿੱਚ। ਨਤੀਜਾ, ਖਾਣਾ ਵੀ ਮੁਫਤ, ਪੈਸੇ ਵੀ ਵਾਪਸ। ਇਸ ਧੋਖੇ ਨੂੰ ਕਾਮਯਾਬ ਕਰਨ ਦੇ ਲਈ ਤਾਕੂਆ ਨੇ ਇੱਕ ਸੌ ਚੌਵੀ ਜਾਲਸਾਜ਼ ਖਾਤੇ ਬਣਾਏ। ਹਰ ਵਾਰ ਨਵਾਂ ਨਾਮ, ਨਵਾਂ ਪਤਾ ਅਤੇ ਪ੍ਰੀਪੇਡ ਸਿਮ ਕਾਰਡ ਵਰਤਦਾ ਰਿਹਾ ਤਾਂ ਜੋ ਕੰਪਨੀ ਟਰੈਕ ਹੀ ਨਾ ਕਰ ਸਕੇ। ਦੋ ਸਾਲ ਤੱਕ ਉਹ ਸਿਸਟਮ ਨੂੰ ਚਕਮਾ ਦਿੰਦਾ ਰਿਹਾ, ਪਰ ਆਖਿਰ ਇੱਕ ਆਰਡਰ ਦੌਰਾਨ ਆਈਸਕ੍ਰੀਮ ਅਤੇ ਚਿਕਨ ਸਟੀਕ ਆਰਡਰ ਕਰਨ ਤੋਂ ਬਾਅਦ ਫਿਰ ਰਿਫੰਡ ਮੰਗਣ ਉੱਤੇ ਕੰਪਨੀ ਨੂੰ ਸ਼ੱਕ ਹੋਇਆ। ਜਾਂਚ ਸ਼ੁਰੂ ਹੋ ਗਈ ਅਤੇ ਤੀਹ ਜੁਲਾਈ ਨੂੰ ਉਹ ਕਾਬੂ ਦੇ ਵਿੱਚ ਆ ਗਿਆ। ਇਹ ਮਾਮਲਾ ਸਿਰਫ ਇੱਕ ਫਰਾਡ ਦਾ ਨਹੀਂ, ਇਹ ਸਵਾਲ ਵੀ ਹੈ ਕਿ ਸਮਾਰਟ ਐਪਸ ਤੋਂ ਵੀ ਸਮਾਰਟ ਚਲਾਕੀਆਂ ਕਿਵੇਂ ਕੰਪਨੀਆਂ ਨੂੰ ਕਰੋੜਾਂ ਦਾ ਨੁਕਸਾਨ ਪਹੁੰਚਾ ਸਕਦੀਆਂ ਨੇ। ਇਹ ਮਾਮਲਾ ਸਿਰਫ ਇੱਕ ਫਰਾਡ ਦਾ ਨਹੀਂ, ਇਹ ਸਵਾਲ ਵੀ ਹੈ ਕਿ ਸਮਾਰਟ ਐਪਸ ਤੋਂ ਵੀ ਸਮਾਰਟ ਚਲਾਕੀਆਂ ਕਿਵੇਂ ਕੰਪਨੀਆਂ ਨੂੰ ਕਰੋੜਾਂ ਦਾ ਨੁਕਸਾਨ ਪਹੁੰਚਾ ਸਕਦੀਆਂ ਨੇ।